Welcome to my channel ਦੋਸਤੋ, Shonki Doabe Wala ਵਿੱਚ ਹੋ ਗਿਆ ਜੀ ਸਵਾਗਤ। ਤੇ ਦੋਸਤੋ, ਛੱਤ ਉੱਤੇ ਆ ਗਏ ਆ, ਸੰਡੇ ਵਾਲਾ ਦਿਨ ਆ ਅੱਜ, ਐਤਵਾਰ। ਪਰ ਧੁੰਦ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਐਂਡ ਲੈਵਲ ਦੀ ਪਈ ਹੋਈ ਧੁੰਦ ਅੱਜ। ਧੁੰਦ ਨੇ ਅੱਜ ਪੂਰੀ ਐਂਡ ਕਰਾਈ ਹੋਈ ਆ। ਤੁਹਾਨੂੰ ਬੈਕ ਕੈਮਰਾ ਕਰਕੇ ਆਹ ਕਰੋ ਜੀ ਚੈੱਕ ਵਿਊ। ਧੁੰਦ ਅੱਜ ਬਿਲਕੁਲ ਐਂਡ ਟੌਪ ਲੈਵਲ ਦੀ ਧੁੰਦ ਪੈ ਗਈ ਹੋਈ ਆ, ਜਿਹਦਾ ਕੋਈ ਤੋੜ ਹੀ ਹੈ ਨਹੀਂ ਆ, ਬੰਦੇ ਨੂੰ ਨਾ ਬੰਦਾ ਦਿਖਦਾ ਅੱਜ ਉਹ ਵਾਲੀ ਧੁੰਦ। ਤੇ ਕਬੂਤਰ ਆਪਾਂ ਅਜੇ ਕੋਈ ਨਹੀਂ ਖੋਲ੍ਹੇ, ਟਾਈਮ 9 ਕੁ ਵਜੇ ਦਾ ਹੋ ਗਿਆ ਵਾ। ਕਬੂਤਰ ਆਪਣੇ ਸਭ ਬੰਦ ਹੀ ਆ ਅੰਦਰ ਤੇ ਖੋਲ੍ਹਣ ਦਾ ਕੋਈ ਇਰਾਦਾ ਨਹੀਂ ਹੈਗਾ ਅਜੇ। ਜਦੋਂ ਧੁੰਦ ਥੋੜ੍ਹੀ ਹਟੂਗੀ, ਧੁੱਪ ਨਿਕਲੇਗੀ ਤੇ ਇਹਨਾਂ ਨੂੰ ਖੋਲ੍ਹ ਦਾਂਗੇ, ਕਿਉਂਕਿ ਜਾਲ ਵੀ ਪੂਰਾ ਗਿੱਲਾ, ਤੁਸੀਂ ਦੇਖ ਸਕਦੇ ਹੋ ਪਾਣੀ, ਜਾਲ ਸਾਰਾ ਗਿੱਲਾ ਹੋਇਆ ਵਾ। ਤੇ ਇਸ ਕਰਕੇ ਇਹਨਾਂ ਨੂੰ ਅੱਜ ਰੱਖਾਂਗੇ ਅੰਦਰ ਹੀ, ਜਦੋਂ ਧੁੱਪ ਨਿਕਲੀ ਫਿਰ ਨਾਲ ਹੀ ਖੋਲ੍ਹ ਲਾਂਗੇ ਸਾਰੇ। ਮੈਂ ਕਿਹਾ ਉਨੀ ਦੇਰ ਦੋਸਤਾਂ ਨਾਲ ਵੀਡੀਓ ਸ਼ੇਅਰ ਕਰਦੇ ਆ। ਕਰੋ ਜੀ ਦੋਸਤੋ, ਉਹ ਆਪਾਂ ਬਾਲੀ ਹੋਈ ਅੱਗ, ਮੈਂ ਥੋੜ੍ਹੀ ਜਿਹੀ ਉੱਪਰ ਲੱਕੜਾਂ ਪਈਆਂ ਸੀ, ਅੱਗ ਬਾਲੀ ਥੋੜ੍ਹੀ ਥੋੜ੍ਹੀ ਵਿਚਾਰੀ, ਉਹ ਵੀ ਨਹੀਂ ਬਲਦੀ ਵੀ, ਹਲਕੀ ਹਲਕੀ ਲਿਆਂਦੀ ਲੱਗ ਜੇਗੀ। ਇਹ ਮੈਂ ਵੈਸੇ ਹੀ ਕੋਠੇ ਤੇ ਆਏ, ਮੈਂ ਕਿਹਾ ਚਲੋ ਦੇਖਦੇ ਆ ਮਾਹੌਲ ਚਾਲ ਕੀ, ਨਹੀਂ ਤੇ ਥੋੜ੍ਹੀ ਬਹੁਤੀ ਅੱਗ ਉੱਗ ਬਾਲ ਕੇ ਟਾਈਮ ਪਾਸ ਕਰਦੇ ਆ, ਕਿਉਂਕਿ ਅੱਜ ਹੈਗੀ ਆਪਾਂ ਨੂੰ ਪੂਰੇ ਦਿਨ ਛੁੱਟੀ, ਕੰਮ ਕਾਰ ਕੋਈ ਹੈ ਨਹੀਂ, ਬਸ ਆਪਾਂ ਇੱਥੇ ਹੀ ਆ ਅੱਜ। ਬਾਕੀ ਕੋਠੇ ਦੀ ਸਫਾਈ ਵਗੈਰਾ ਤੇ ਹੋਈ ਵੀ ਆ ਟੋਟਲੀ, ਜਾਲ ਹੈਗਾ ਥੋੜ੍ਹਾ ਜਿਹਾ, ਜਾਲ ਦਾ ਮੂਡ ਬਣਿਆ ਤੇ ਸਫਾਈ ਕਰ ਦਾਂਗੇ। ਸੋ ਦੋਸਤੋ, ਜਦੋਂ ਹੁਣ ਕਬੂਤਰ ਖੋਲ੍ਹਾਂਗੇ ਤਾਂ ਤੁਹਾਨੂੰ ਕਰਾਉਣਾ ਸ਼ੌਂਕ ਮੈਂ, ਪਰ ਅਜੇ ਹੁਣ ਥੋੜ੍ਹਾ ਟਾਈਮ ਬਾਅਦ ਹੀ ਖੋਲ੍ਹਾਂਗੇ, ਜਦੋਂ ਆਹ ਧੁੰਦ ਧੰਦ ਥੋੜ੍ਹੀ ਹਟੂਗੀ। ਪਰ ਚਾਂਸ ਅੱਜ ਮੁਸ਼ਕਲ ਹੀ ਲੱਗਦੇ ਆ ਧੁੰਦ ਦੇ, ਕਿਉਂਕਿ ਧੁੰਦ ਬਹੁਤ ਗਹਿਰੀ ਆ, ਤੁਸੀਂ ਚੈੱਕ ਕਰ ਸਕਦੇ ਹੋ, ਪੂਰੀ ਫੁੱਲ ਹੀ ਧੁੰਦ ਆ। ਤੇ ਧੁੰਦ ਦੋਸਤੋ ਕਿੱਥੇ ਕਿੱਥੇ ਪਈ ਆ, ਕਿਹੜੇ ਕਿਹੜੇ ਏਰੀਏ ਵਿੱਚ, ਆਪਣੇ ਕਬੂਤਰਬਾਜ਼ ਵੀਰ ਕਮੈਂਟ ਕਰਕੇ ਜ਼ਰੂਰ ਦੱਸਣ। ਤੇ ਮਿਲਦੇ ਆ, ਇੱਕ ਹੋਰ ਵਲੋਗ ਪਾਵਾਂਗੇ ਅੱਜ, ਦੋ ਪਾਵਾਂਗੇ ਵੀਡੀਓ, ਇੱਕ ਆਹ ਵਾਲੀ ਪਾਤੀ ਹੋਈ ਆ, ਇੱਕ ਬਾਅਦ ਚ ਕਬੂਤਰਾਂ ਦੇ ਨਾਲ ਜ਼ਰੂਰ ਪਾਵਾਂਗੇ ਵੀਡੀਓ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਸ ਕਿਸ ਏਰੀਏ 'ਚ ਧੁੰਦ ਫੁੱਲ ਫੁੱਲ ਪਈ ਹੋਈ ਆ। ਸਾਡਾ ਤੇ ਜਲੰਧਰ ਸ਼ਹਿਰ ਆ ਦੋਸਤੋ, ਸ਼ਹਿਰ ਦੇ ਵਿੱਚ ਆਹ ਹਾਲ ਆ ਤੇ ਪਿੰਡਾਂ ਦੇ ਵਿੱਚ ਤੇ ਲਾਜ਼ਮੀ ਧੁੰਦ ਪਈ ਹੋਣੀ ਆ ਪੂਰੀ ਪੂਰੀ। ਸੋ ਮਿਲਦੇ ਆ ਵੀਡੀਓ ਨੈਕਸਟ ਵਿੱਚ।